Social sector, skilling, small industry, medium industry, ਉਹਨਾਂ ਦੀ ਸਿਹਤ ਬਰਕਰਾਰ ਰੱਖਣ ਲਈ, ਉਹਨਾਂ ਦਾ ਜਿਹੜਾ ਕਰਜ਼ਿਆਂ ਦਾ ਬੋਝ ਉਹਨਾਂ ਨੂੰ ਢਾਹ ਦਿੰਦਾ ਸੀ, ਫਾਰਮਰਸ ਨੂੰ ਢਾਹ ਦਿੰਦਾ ਸੀ, ਉਹਦੇ ਲਈ ਸਪੈਸ਼ਲ ਸਕੀਮਾਂ ਲਿਆਤੀਆਂ ਨੇ। To some extent welfare budget ਹੈ।
ਕਿਹੜੀਆਂ ਕਿਹੜੀਆਂ ਤੁਹਾਨੂੰ ਲੱਗੀਆਂ ਹਾਈਲਾਈਟਸ ਕਿ ਇਹ ਤਾਂ ਬਹੁਤ ਹੀ ਵਧੀਆ ਹੋਇਆ ਜਿਹੜਾ?
ਐਗਰੀਕਲਚਰ ਸੈਕਟਰ ਤੇ ਜਿਹੜਾ ਇਹਨਾਂ ਨੇ ਫੋਕਸ ਕੀਤਾ, ਉਹ ਬਹੁਤ ਅੱਛਾ ਹੋਇਆ।
ਮਿਡਲ ਕਲਾਸ ਦੀ ਆਪਾਂ ਗੱਲ ਕਰੀਏ, ਉਹਨਾਂ ਲਈ ਬਜਟ ਕਿਵੇਂ ਦਾ?
ਸਕਿਲਿੰਗ ਹੋਏਗੀ, youth employment, youth jobs, that automatically translates into welfare of the middle class.
Babushahi ਦੇਖ ਰਹੇ ਹੋ ਤੁਸੀਂ, ਅੱਜ ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ ਹੈ। ਮੋਦੀ ਸਰਕਾਰ ਦੇ ਇਸ ਟੈਨਿਓਰ ਦੀ ਗੱਲ ਕਰੀਏ ਤਾਂ ਪਹਿਲਾ ਬਜਟ ਹੈ, ਸੋ ਸਾਰਿਆਂ ਦੀਆਂ ਨਿਗਾਹਾਂ ਇਸ ਤੇ ਟਿਕੀਆਂ ਸੀਗੀਆਂ ਤੇ CII Chandigarh ਵਿਖੇ ਇੱਕ ਬਜਟ ਵਿਊਇੰਗ ਸੈਸ਼ਨ ਰੱਖਿਆ ਗਿਆ ਸੀ, ਜਿੱਥੇ ਕਾਫੀ ਜਿਹੜੇ ਮਾਹਰ ਸੀ ਉਹਨਾਂ ਨੇ ਬਜਟ ਦੀ ਜਿਹੜੀ ਸਪੀਚ ਹੈ ਉਹ ਸਾਰੀ ਸੁਣੀ ਹੈ ਨਿਰਮਲਾ ਸੀਤਾਰਮਨ ਦੀ। ਤੇ ਹੁਣ ਉਹਨਾਂ ਤੋਂ ਜਾਣਾਂਗੇ ਉਹਨਾਂ ਦੇ ਵਿਊ ਪੁਆਇੰਟਸ ਕੀ ਨੇ, ਉਹ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਨਿਚੋੜ ਕੀ ਕੱਢਿਆ ਇਸ ਬਜਟ ਦਾ। ਸਾਡੇ ਨਾਲ Anurag Gupta ਮੌਜੂਦ ਨੇ, ਜਿਹੜੇ CII Chandigarh ਦੇ chairman ਨੇ। Anurag ਜੀ, ਓਵਰਆਲ ਕਿਵੇਂ ਦੇਖਦੇ ਹੋ, ਫਸਟ ਰਿਐਕਸ਼ਨ ਕੀ ਰਹੂਗਾ ਬਜਟ ਵੇਖ ਕੇ?
ਦੇਖੋ, ਇਹਨਾਂ ਨੇ ਇਸ ਵਾਰੀ ਜ਼ਿਆਦਾ focus social sector, skilling, small industry, medium industry, ਉਹਨਾਂ ਦੀ ਸਿਹਤ ਬਰਕਰਾਰ ਰੱਖਣ ਲਈ, ਉਹਨਾਂ ਦਾ ਜਿਹੜਾ ਕਰਜ਼ਿਆਂ ਦਾ ਬੋਝ ਉਹਨਾਂ ਨੂੰ ਢਾਹ ਦਿੰਦਾ ਸੀ, ਫਾਰਮਰਸ ਨੂੰ ਢਾਹ ਦਿੰਦਾ ਸੀ, ਉਹਦੇ ਲਈ ਸਪੈਸ਼ਲ ਸਕੀਮਾਂ ਲਿਆਤੀਆਂ ਨੇ। ਸੋ I think ਇਹ to some extent welfare budget ਹੈ ਤੇ ਜੋ ਦੁਨੀਆ ਦਾ ਆਰਥਿਕ ਮੰਦੀ ਦਾ ਮਾਹੌਲ ਹੈ, ਉਹਦੇ ਵਿੱਚੋਂ ਇੰਡੀਆ ਫਿਰ ਵੀ ਸਰਵਾਈਵ ਕਰ ਰਿਹਾ, ਬਾਕੀ ਦੇਸ਼ਾਂ ਨਾਲੋਂ ਬੈਟਰ ਚੱਲ ਰਿਹਾ ਤੇ ਇਹਨਾਂ ਨੇ ਕੰਟੀਨਿਊਟੀ ਰੱਖੀ ਹੈ ਤਕਰੀਬਨ ਸਾਰੀ ਸਕੀਮਸ ਦੀ। I think ਬੜਾ ਅੱਛਾ, ਬ੍ਰਿਲੀਅੰਟ ਇਹਨਾਂ ਨੇ ਕੰਮ ਕੀਤਾ ਹੈਗਾ। Very tight rope walk, but they have managed it.
ਅੱਛਾ, ਸਭ ਤੋਂ ਬੈਸਟ ਚੀਜ਼ ਕਿਹੜੀ ਲੱਗੀ ਤੁਹਾਨੂੰ, ਕਿਹੜੀਆਂ ਕਿਹੜੀਆਂ ਤੁਹਾਨੂੰ ਲੱਗੀਆਂ ਹਾਈਲਾਈਟਸ ਕਿ ਇਹ ਤਾਂ ਬਹੁਤ ਹੀ ਵਧੀਆ ਹੋਇਆ ਜਿਹੜਾ?
ਮੇਨ ਹਾਈਲਾਈਟਸ ਤੇ MSME, skilling ਔਰ ਐਗਰੀਕਲਚਰ ਸੈਕਟਰ ਤੇ ਜਿਹੜਾ ਇਹਨਾਂ ਨੇ ਫੋਕਸ ਕੀਤਾ, ਉਹ ਬਹੁਤ ਅੱਛਾ ਹੋਇਆ।
ਅੱਛਾ, ਕੁਛ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਤੁਹਾਡੀਆਂ ਤੁਸੀਂ ਰਿਕਮੈਂਡੇਸ਼ਨਸ ਦਿੱਤੀਆਂ ਹੋਣ, ਪਰ ਤੁਹਾਨੂੰ ਲੱਗਿਆ ਹੋਵੇ ਕਿ ਉਹਨਾਂ ਤੇ ਧਿਆਨ ਦੇਣਾ ਜ਼ਰੂਰੀ ਸੀ, ਪਰ ਬਜਟ 'ਚ ਕੁਝ ਖਾਸ ਨਜ਼ਰ ਨਹੀਂ ਆਇਆ?
ਨਹੀਂ, CII ਨੇ ਤੇ ਵੈਸੇ ਜਿੰਨੀਆਂ ਰੈਕਮੈਂਡੇਸ਼ਨਸ ਦਿੱਤੀਆਂ ਸੀਗੀਆਂ, ਤਕਰੀਬਨ ਸਾਰੀਆਂ ਇਹਨਾਂ ਨੇ ਕਵਰ ਕੀਤੀਆਂ ਹੈਗੀਆਂ। ਮੈਂ ਤੁਹਾਡੇ ਨਾਲ ਸ਼ੇਅਰ ਕਰ ਲਾਂਗਾ CII ਦੀ ਰੈਕਮੈਂਡੇਸ਼ਨਸ ਦੀ ਇੱਕ ਪੂਰੀ ਲਿਸਟ। ਤਕਰੀਬਨ ਸਾਰੀਆਂ ਇਹਨਾਂ ਨੇ ਟੱਚ ਅਪੌਨ ਕੀਤੀਆਂ, ਕਿਸੇ ਤੋਂ ਥੋੜੀ ਘੱਟ ਕੀਤੀ ਹੈ, ਕਿਸੇ ਥੋੜੀ ਜ਼ਿਆਦਾ, ਪਰ ਤਕਰੀਬਨ ਸਾਰੀਆਂ ਕੀਤੀਆਂ ਕਵਰ।
ਅੱਛਾ, ਮਿਡਲ ਕਲਾਸ ਦੀ ਆਪਾਂ ਗੱਲ ਕਰੀਏ, ਉਹਨਾਂ ਲਈ ਬਜਟ ਕਿਵੇਂ ਦਾ ਹੈ?
ਮਿਡਲ ਕਲਾਸ ਲਈ ਕੋਈ ਐਜ਼ ਸੱਚ ਮੇਜਰ ਚੇਂਜ ਨਹੀਂ ਕਹਿ ਸਕਦੇ ਕਿ ਕੋਈ ਖਰਾਬ ਹੋ ਗਿਆ ਜਾਂ ਕੋਈ ਐਡੀਸ਼ਨਲ ਚੀਜ਼ ਆ ਗਈ। ਟੈਕਸੇਸ਼ਨ ਵਿੱਚ ਕਿਤੇ ਨਾ ਕਿਤੇ ਬੈਨੀਫਿਟ ਦਿੱਤਾ ਹੈ ਪਰਸਨਲ ਇਨਕਮ ਟੈਕਸ। ਬਾਕੀ ਜਦੋਂ ਸਕਿਲਿੰਗ ਹੋਏਗੀ, youth employment, youth jobs, that automatically translates into welfare of the middle class.
ਜਿਹੜੇ ਮੁਲਾਜ਼ਮ ਨੇ ਉਹਨਾਂ ਲਈ ਕਿਵੇਂ ਦੇਖਦੇ ਹੋ, ਉਹਨਾਂ ਲਈ ਕੀ ਕੀ ਚੰਗੀਆਂ ਗੱਲਾਂ ਹੋਈਆਂ?
ਮੁਲਾਜ਼ਮਾਂ ਲਈ ਵੀ ਇਨਕਮ ਪਰਸਨਲ ਟੈਕਸਿਸ ਵਿੱਚ ਤੇ ਬੈਨੀਫਿਟ ਆਇਆ ਹੀ ਹੈ ਔਰ ਜਿਹੜਾ ਸਕਿਲਿੰਗ ਔਰ MSME ਦਾ ਫੋਕਸ ਹੈ, ਉਹ ਸਾਰਾ ਇਸ ਚੀਜ਼ ਨੂੰ ਖਿਆਲ ਰੱਖ ਕੇ ਕੀਤਾ ਹੈ ਕਿ ਆਮ ਆਦਮੀ ਨੂੰ EMPLOYMENT ਔਰ ਗਰੋਥ ਮਿਲੇ।
ਅੱਛਾ, ਪਿਛਲੇ ਬਜਟ ਨਾਲ ਜੇ ਆਪਾਂ ਕੰਪੇਅਰ ਕਰੀਏ ਤਾਂ ਕਿਹੜੀਆਂ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਅਨਐਕਸਪੈਕਟਡ ਸੀ ਇਸ ਵਾਰ?
ਜਿਹੜੇ ਪਹਿਲੇ ਬਜਟ ਸਨ, ਉਹ ਜ਼ਿਆਦਾ ਗਰੋਥ ਔਰ ਇੰਡਸਟਰੀ ਔਰ ਟੈਕਨੋਲੋਜੀ ਤੇ ਔਰ ਫੋਕਸ ਸਨ, ਸਿਕਿਉਰਿਟੀ ਤੇ ਡਿਫੈਂਸ ਤੇ ਫੋਕਸ ਸਨ। ਹੁਣ ਥੋੜਾ ਜਿਹਾ ਸੋਸ਼ਲ ਬੈਂਟ ਨਜ਼ਰ ਆਇਆ ਬਜਟ ਦੇ ਵਿੱਚ ਪਹਿਲਾਂ ਦੇ ਮੁਕਾਬਲੇ ਹੋਰ ਜ਼ਿਆਦਾ ਸੋਸ਼ਲ ਵੈਲਫੇਅਰ।
ਮੈਕਸਿਮਮ ਕੀ ਲੱਗਦਾ ਹੈ, ਕਿਹੜੇ ਵਰਗਾਂ ਨੂੰ ਜਿਹੜਾ ਫਾਇਦਾ ਹੋਣ ਵਾਲਾ ਇਸ ਬਜਟ ਦਾ?
ਇਹ ਤੇ ਮਿਡਲ ਕਲਾਸ ਨੂੰ ਸਭ ਤੋਂ ਜ਼ਿਆਦਾ ਫਾਇਦਾ ਹੋਏਗਾ ਇਸ ਬਜਟ ਤੋਂ।
ਠੀਕ ਹੈ, ਸ਼ੁਕਰੀਆ। ਸੋ ਗੱਲਬਾਤ ਅਸੀਂ ਬਜਟ ਬਾਰੇ ਕਰ ਰਹੇ ਸੀਗੇ ਤੇ ਹੋਰ ਵੀ ਜਿਹੜੇ ਵੀ ਮਾਹਰ ਨੇ, ਉਹ ਆਪਣੀ ਰਾਏ ਜਿਹੜੀ ਦੇਣਗੇ ਇਸ ਬਜਟ ਬਾਰੇ, ਉਹ ਤੁਹਾਡੇ ਤੱਕ ਪਹੁੰਚਾਵਾਂਗੇ। ਬਣੇ ਰਹੋ babushahi ਦੇ ਨਾਲ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ।